ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਾ ਵਿਰੁੱਧ ਤਹਿਤ ਇੱਕ ਵੱਡੀ ਸਫਲਤਾ ਹਾਸਲ ਕਰਦਿਆਂ ਕਮਿਸ਼ਨਰਟ ਪੁਲਿਸ ਜਲੰਧਰ ਨੇ ਪੁਲਿਸ ਕਮਿਸ਼ਨਰ ਤਨਪ੍ਰੀਤ ਕੌਰ ਦੇ ਗਵਾਈ ਹੇਠ ਇੱਕ ਵੱਡੇ ਡਰਗ ਤਸਕਰੀ ਨੈੱਟਵਰਕ ਦਾ ਪਰਦਾਫਾਸ਼ ਕਰ ਦਿੱਤਾ ਹੈ ਜਿਦੇ ਵਿੱਚ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਕੁੱਲ 13 ਕਿਲੋ 100 ਗ੍ਰਾਮ ਹੈਰੋਇਨ 511 ਕਾਨੂੰਨ ਦੀ 32 ਬੋਰ ਪਿਸਤੌਲ 12 ਜ਼ਿੰਦਾ ਕਾਰਤੂਸ ਤਿੰਨ ਮੈਗਜ਼ੀਨ ਤਿੰਨ ਲਗਜ਼ਰੀ ਵਾਹਨ ਅਤੇ 22 ਹਜ਼ਾਰ ਰੁਪਏ ਡਰਗ ਮਨੀ ਬਰਾਮਦ ਕੀਤੀ ਗਈ ਹੈ ਇਸ ਕਾਰਵਾਈ ਦਾ ਵੇਰਵਾ ਸਾਂਝਾ ਕਰਦਿਆਂ ਏਡੀਸੀਪੀ ਪਰਮਜੀਤ ਸਿੰਘ ਨੇ ਕੀ ਦੱਸਿਆ ਆਓ ਸੁਣੋ ਮਾਨੋ ਸ਼੍ਰੀਮਤੀ ਤਨਪ੍ਰੀਤ ਕੌਰ ਜੀ ਆਈਪੀਐਸ ਕਮਿਸ਼ਨਰ ਪੁਲਿਸ ਜਲੰਧਰ ਅਤੇ ਸ਼੍ਰੀ ਮਨਪ੍ਰੀਤ ਸੰਧਿਟ ਲੋ ਡੀਸੀਪੀ ਅੰਰਸਟੇਗ ਹੈ ਅਤੇ ਏਡੀਸੀਪੀ ਸ਼੍ਰੀ ਜਨਤੀ ਕੁਰੀ ਆਈਪੀਐਸ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਸੀਨੀਅਰ ਸਟਾਫ ਦੀ ਟੀਮ ਨੇ ਸਰਦਾਰ ਕੁਮਾਰ ਆਪਣੇ ਚਾਰਜ ਨੇ ਤੇ ਕਾਫੀ ਤੱਗ ਦੀ ਖਬਰ ਕੀਤੀ ਸੀ ਜਿਹੜੇ ਚਲਦੇ ਆ ਪਹਿਲਾਂ 13 ਕੱਲੋ ਹੈਰਨ ਦੀ ਰਿਕਵਰੀ ਹੋਈ ਸੀ ਕਿ ਤੁਹਾਨੂੰ ਇਹਦਾ 8 ਕਿਲੋ ਪਰਚਾ ਦਰਜਾ 12927 29 21 685 ਜਿਹਦੇ ਚਾਹੁੰਦੇ ਆ ਬੈਕਵਾਰਡ ਲੈਂਕਰ ਦੇ ਵਿੱਚੋਂ ਸੁਖਪ੍ਰੀਤ ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਜਿਹਦੇ ਕੋਲ 100 ਗ੍ਰਾਮ ਹੈਰਨ ਅਤੇ ਤਿੰਨ ਪਿਸਟਲ 32 ਬੋਰ ਤੇ 6 ਜਿੰਦਾ ਰੋਂ ਰਿਕਵਰੀ ਕੀਤੀ ਹੈ ਸੁਖਪ੍ਰੀਤ ਨੂੰ ਅੜਮੇ ਕਬੂਲ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਦੇ ਪਾਰਵਰਡ ਤੇ ਬੈਕਵਾਰਡ ਲੈਂਕਰ ਦੇ ਵਿੱਚ ਕੌਣ ਕੌਣ ਵਿਅਕਤੀ ਸ਼ਾਮਲ ਹੈ ਜਿਨ੍ਹਾਂ ਨੂੰ ਵੀ ਕਰਤਾਰ ਕੀਤਾ ਜਾਊਗਾ ਇਹ ਵਿਅਕਤੀ ਤੇ ਪਹਿਲਾ ਵੀ ਜਿਹੜਾ ਹੈਗਾ ਅੰਮ੍ਰਿਤਸਰ ਐਂਟ ਦੇ ਵਿੱਚ ਕੇਸ ਅਸਟੈਂਡਿੰਗ ਕੇਸ ਦਾ ਹੈ ਜਿਹਦੇ ਵਿੱਚ 3 ਸਾਲ ਦੀ ਉਹ ਰਹਿ ਕੇ ਆਇਆ ਸੀ ਅਤੇ ਐਸਆ ਵੀ ਜਮਾਨਤ ਤੇ ਬਾਹਰ ਆਇਆ ਅਤੇ ਸੰਗਮੂਨ ਦਾ ਕੰਮ ਕਰਦਾ ਨਾਲ ਤੇ ਹੁਣ ਦੁਬਾਰਾ ਫੇਰ ਟਰੱਕ ਦਾ ਲੌਪਟਾ ਕਰ ਕੰਮ ਜਿਹਦੇ ਤਹਿਤ ਹੋਰ ਸਖਤ ਕਾਰਵਾਈ ਕੀਤੀ ਜਾਂਦੀ ਹੈ ਉਹਦੀ ਪ੍ਰਾਪਰਟੀ ਵਗਾਰਾ ਜਿੱਥੇ ਵਰੀ ਵੀ ਸਾਰਾ ਕਾਰਾ ਕਰਕੇ ਸੀ ਕੀਤਾ ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਾ ਵਿਰੁੱਧ ਤਹਿਤ ਇੱਕ ਵੱਡੀ ਸਫਲਤਾ ਹਾਸਲ ਕਰਦਿਆਂ ਕਮਿਸ਼ਨਰਟ ਪੁਲਿਸ ਜਲੰਧਰ ਨੇ ਪੁਲਿਸ ਕਮਿਸ਼ਨਰ ਤਨਪ੍ਰੀਤ ਕੌਰ ਦੇ ਗਵਾਈ ਹੇਠ ਇੱਕ ਵੱਡੇ ਡਰਗ ਤਸਕਰੀ ਨੈੱਟਵਰਕ ਦਾ ਪਰਦਾਫਾਸ਼ ਕਰ ਦਿੱਤਾ ਹੈ ਜਿਦੇ ਵਿੱਚ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਕੁੱਲ 13 ਕਿਲੋ 100 ਗ੍ਰਾਮ ਹੈਰੋਇਨ 5 ਗੈਰ ਕਾਨੂੰਨੀ 32 ਬੋਰ ਪਿਸਤੌਲ 12 ਜ਼ਿੰਦਾ ਕਾਰਤੂਸ 3 ਮੈਗਜ਼ੀਨ 3 ਲਗਜ਼ਰੀ ਵਾਹਨ ਅਤੇ 22000 ਰੁਪਏ ਡਰਗ ਮਨੀ ਬਰਾਮਦ ਕੀਤੀ ਗਈ ਹੈ ਇਸ ਕਾਰਵਾਈ ਦਾ ਵੇਰਵਾ ਸਾਂਝਾ ਕਰਦਿਆਂ ਏਡੀਸੀਪੀ ਪਰਮਜੀਤ ਸਿੰਘ ਨੇ ਕੀ ਦੱਸਿਆ ਆਓ ਸੁਣੋ ਮਾਨਯੋਗ ਸ਼੍ਰੀਮਤੀ ਤੁਨਪ੍ਰੀਤ ਕੌਰ ਜੀ ਆਈਪੀਐਸ ਕੋ ਹੀ ਇਹਨਾਂ ਨੂੰ ਪਲੀਜ਼ ਜਰਦਰ ਅਤੇ ਸ਼੍ਰੀ ਮਨਪ੍ਰੀਤ ਸਿੰਘ ਜੀ ਤੇ ਲੋ ਡੀਸੀਪੀ ਅਵਸਤਰੀ ਹੈ ਅਤੇ ਏਡੀਸੀਪੀ ਸ਼੍ਰੀ ਜਨਤੀਪੁਰ ਆਈਪੀਐਸ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਸੀਨੀਅਰ ਸਟਾਫ ਦੀ ਟੀਮ ਨੇ ਸਰਦਾਰ ਕੁਮਾਰ ਜੀ ਦੇ ਇੰਚਾਰਜ ਨੇ ਤੇ ਕਾਫੀ ਡਰਗ ਦੀ ਰਿਕਵਰੀ ਕੀਤੀ ਸੀ ਜਿਹਦੇ ਚਲਦਿਆਂ ਪਹਿਲਾਂ 13 ਕੱਲੋ ਹੈਰੋ ਦੀ ਰਿਕਵਰੀ ਹੋਈ ਸੀ ਜਿਹਦੇ ਵਿੱਚ 8 ਕਿਲੋ ਪਰਚਾ ਦਰਜਾ ਹੈ 122 ਨੰਬਰ 27 29 21 6456 ਜਿਹਦੇ ਚਾਹੁੰਦੇ ਆ ਬੈਕਵਾਰਡ ਬੈਂਕਰ ਦੇ ਵਿੱਚੋਂ ਸੁਖਪ੍ਰੀਤ ਜੋ ਕਿ ਅੰਮਰਸਾਪਾ ਰਹਿਣ ਨਾਲ ਜਿਹਦੇ ਕੋਲ 100 ਗ੍ਰਾਮ ਹੈਰੋ ਨੂੰ ਅਤੇ ਤਿੰਨ ਪਿਸਟਲ ਬੱਤੀ ਬੋਰ ਤੇ 6 ਜਿੰਦਾਰੋਂ ਰਿਕਵਰੀ ਕੀਤੀ ਹੈ ਸੁਖਪ੍ਰੀਤ ਨਾਲ ਮੈਂ ਕਾਹੂਰ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਦੇ ਬੈਕਵਾਰਡ ਤੇ ਬੈਕਵਾਰਡ ਬੈਂਕਰ ਦੇ ਵਿੱਚ ਕੌਣ ਕੌਣ ਵਿਅਕਤੀ ਸ਼ਾਮਲ ਹੈ ਇਹਨਾਂ ਨੂੰ ਵੀ ਕਰਫਰ ਕੀਤਾ ਜਾਊਗਾ ਇਹ ਵਿਅਕਤੀ ਤੇ ਪਹਿਲਾਂ ਵੀ ਜਿਹੜਾ ਹੈਗਾ ਅੰਮ੍ਰਿਤਸਰ ਪਿੰਟ ਦੇ ਵਿੱਚ ਕੇਸ ਸਟ੍ਰੈਂਡੀ ਕੇਸ ਦਾ ਆਈ ਜਿਹਦੇ ਵਿੱਚ ਤਿੰਨ ਸਾਲ ਦੀ ਹੋ ਰਹਿ ਕੇ ਆਇਆ ਸੀ ਅਤੇ ਐਸਆਰ ਵੀ ਜ਼ਮਾਨਤ ਤੇ ਬਾਹਰ ਆਇਆ ਅਤੇ ਸੰਗਮੂਨ ਦਾ ਕੰਮ ਕਰਦਾ ਨਾਲ ਤੇ ਹੁਣ ਦੁਬਾਰਾ ਫੇਰ ਟਰੱਕ ਦਾ ਲਾਟਾ ਕਰ ਕੰਮ ਜਿਹਦੇ ਤਹਿਤ ਹੋਰ ਸਖਤ ਕਾਰਵਾਈ ਕੀਤੀ ਜਾਊਗੀ ਉਹਦੇ ਪ੍ਰਾਪਰਟੀ ਵਗੈਰਾ ਜਿੱਥੇ ਵੈਰੀਫਾਈ ਸਾਰਾ ਕਰਾ ਕੇ ਸੀਲ ਕਰਾਂਗੇ